ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਇਹ ਖੇਤ ਦਾ ਵਿਜ਼ਿਟ ਹੈ ਜੀ, ਪਿੰਡ ਮਲੋਟ, ਰੋਡਾਂ ਵਾਲੀ ਜ਼ਮੀਨ ਹੈ ਜੀ। ਪਾਣੀ ਦੀ ਗੱਲ ਕਰੀਏ ਤਾਂ ਪਾਣੀ 3 3.5 ਨੰਬਰ ਪਾਣੀ ਹੈ ਜੀ। ਪਹਿਲਾਂ ਬਾਈਆਂ ਨੇ ਬਥੇਰੀਆਂ ਵੈਰਾਈਟੀਆਂ ਲਾਈਆਂ ਜੀ ਹਾਈਬ੍ਰਿਡ, ਕੋਈ ਵੈਰਾਈਟੀ ਨਹੀਂ ਹੋਈ। CK 47 ਦੀ ਵੈਰਾਈਟੀ ਕਾਮਯਾਬ ਹੋਈ ਹੈ ਜੀ, ਚਾਂਦ ਸੀਡ ਕੰਪਨੀ, ਇੱਕੋ ਇੱਕ ਵੈਰਾਈਟੀ। ਤਾਂ ਖੁਰਾਕ ਦੀ ਗੱਲ ਕਰੀਏ, 2.5 ਗੱਟੇ ਯੂਰੀਆ ਲਾਇਆ ਜੀ ਕਿੱਲੇ ਦਾ, 3 ਕਿੱਲੇ ਲੱਗੇ ਹੋਏ ਆ, ਦੇਖ ਸਕਦੇ ਹੋ। ਉਹ ਕੰਧ ਤੱਕ ਖੇਤ ਆ ਜੀ ਇਹਨਾਂ ਦਾ। ਤਿੰਨ ਚਾਰ ਵੈਰਾਈਟੀਆਂ ਇਹਨਾਂ ਕੋਲੇ ਲੱਗੀਆਂ ਹਾਈਬ੍ਰਿਡ। ਇਹ ਕਹਿੰਦੇ ਵੀ ਸਾਨੂੰ ਇਹ ਕਾਮਯਾਬ ਲੱਗੀ ਵੈਰਾਈਟੀ ਸਾਰੀਆਂ ਵੈਰਾਈਟੀਆਂ ਨਾਲੋਂ। ਕਿਸੇ ਵੈਰਾਈਟੀ ਦਾ ਆਪਾਂ ਨਾਮ ਨਹੀਂ ਲੈਣਾ ਚਾਹੁੰਦੇ ਜੀ। ਬੱਲੀਆਂ ਦਾ ਝੁਕਾਅ ਦੇਖ ਸਕਦੇ ਹੋ। 25 ਦਿਨ ਦੀ ਪਨੀਰੀ ਆ ਜੀ ਤੇ 90 95 ਦਿਨ ਖੇਤ 'ਚ ਲਾਈ ਨੂੰ ਹੋ ਗਏ ਆ ਜੀ। 2-4 ਦਿਨਾਂ ਨੂੰ ਵਾਢੀ ਹੋ ਜੂਗੀ। ਸੋ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, bawapb03 Malwa. ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।